ਤਾਂ ਆਪਦਾ ਬੈਟਰੀ ਜਮੀ ਬਿਲਕੁਲ ਓਵਰ ਨਹੀਂ ਕਰਨੀ ਹੈਗੀ, ਠੀਕ ਹੈ। ਤੇ ਇਹ ਤਕਰੀਬਨ ਪੰਜਾਹ ਕਿਲੋਮੀਟਰ ਚੱਲਦੀ ਆ। ਤੁਸੀਂ ਸੋਚ ਕੇ ਚੱਲੋ ਵੀ ਆਪਾਂ ਵੀ ਜੇ ਕਿਤੇ ਵੀਹ ਕਿਲੋਮੀਟਰ ਜਾਣਾ, ਵੀ ਵੀਹ ਆਉਣ ਵੀਹ ਜਾਣ, ਚਾਲੀ ਦਸ ਦਾ ਮਾਰਜਨ ਰੱਖ ਕੇ ਚੱਲੋ, ਠੀਕ ਹੈ। ਤੇ ਪਾਣੀ ਦੇ ਵਿੱਚੋਂ ਬਚਾ ਕੇ ਰੱਖਣਾ। ਬੈਟਰੀਆਂ ਇਹਦੀਆਂ ਥੱਲੇ ਨੇ, ਤੁਹਾਡੀ ਸੀਟ ਦੇ ਬਿਲਕੁਲ ਥੱਲੇ ਨੇ ਬੈਟਰੀਆਂ, ਠੀਕ ਹੈ ਜੀ। ਤੇ ਲੌਕ ਲੱਗਿਆ ਹੋਇਆ ਇਹਨੂੰ, ਆ ਮੂਹਰੇ ਲੌਕ ਲੱਗਦਾ ਹੈ, ਚਾਬੀ ਇਹਦੇ 'ਚ ਧਿਆਨ ਨਾਲ ਕਿਤੇ ਲੌਕ ਲਾ ਕੇ ਜਾਣਾ ਜੇ, ਹਨਾ, ਸੰਗਲੀ ਵਗੈਰਾ ਰੱਖ ਲਿਓ ਆਪਦੀ ਨਾਲ। ਤੇ ਆਪਾਂ ਨੂੰ ਇਹ ਸੈਂਟਰ ਸਰਕਾਰ ਦੀ ਜਿਹੜੀ ਲਿਮਕੋ ਸੰਸਥਾ ਆ, ਠੀਕ ਹੈ, ਮੋਦੀ ਸਰਕਾਰ ਵੱਲੋਂ ਇਹ ਫ੍ਰੀ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਕੀ, ਇਹ ਵੀਰੇ ਨੂੰ ਤਾਂ ਬਹੁਤ, ਇਹਨੂੰ ਤਾਂ ਬਹੁਤ ਚਿਰ ਹੋ ਗਿਆ ਹਨਾ, ਚਾਰ ਪੰਜ ਸਾਲ ਹੋ ਗਏ, ਕਿਤੋਂ ਮੌਕਾ ਮਿਲ ਨਹੀਂ ਸੀ ਰਿਹਾ ਹਨਾ।
ਮੈਂ ਤਾਂ ਬਹੁਤ ਉਮੀਦ ਲੱਗਿਆ ਹੋਇਆ ਸੀ ਕਾਫੀ।
ਹਾਂ, ਤੇ ਸਾਡੇ ਪ੍ਰਧਾਨ ਜੀ ਨੇ, ਇਹਨਾਂ ਦਾ ਵਿਸ਼ੇਸ਼ ਉੱਦਮ ਆ ਜਿਹੜਾ ਇਹ ਇਹਨੂੰ ਟਰਾਈਸਾਈਕਲ ਪ੍ਰੋਵਾਈਡ ਕਰਾਉਣ ਲਈ। ਤੇ ਇਹ ਸਾਡੇ ਕਿਲਾ ਰਾਏਪੁਰ ਤੋਂ, ਮੇਰੇ ਪਿੰਡ ਤੋਂ ਹੀ ਨੇ। ਤੇ ਵੀਰ ਜੀ ਦੇ ਸੱਟ ਲੱਗ ਗਈ ਸੀਗੀ, ਸਪਾਈਨਲ ਕੋਰਡ ਇੰਜਰੀ ਆ, ਤੇ ਇਹਨਾਂ ਨੂੰ ਫਿਰ ਇਹ ਬੈਟਰੀ ਵਾਲੀ ਟਰਾਈਸਾਈਕਲ ਲਈ ਇਹਨਾਂ ਨੇ, ਪਰ ਇਹ ਚਾਹੁੰਦੇ ਵੀਲਚੇਅਰ ਸੀਗੀ, ਪਰ ਉਹ ਨਹੀਂ, ਮਤਲਬ ਐਲੀਜੀਬਿਲਟੀ ਨਹੀਂ ਸੀ ਇਹਨਾਂ ਦੀ ਬਣਦੀ ਉਹ 'ਚ। ਕੀ ਕਹਿੰਦੇ ਸੀ ਤੁਸੀਂ?
ਮੈਂ ਕਿਹਾ ਤਾਹਨ ਵੀ ਹੋ ਜਾਂਦਾ?
ਹਾਂਜੀ ਹਾਂਜੀ, ਉਹ ਨੱਟ ਢਿੱਲਾ ਕਰਕੇ ਇਹਨੂੰ ਤਾਹਾਂ ਨੂੰ ਵੀ ਕਰ ਸਕਦੇ ਹੋ ਤੁਸੀਂ। ਹਾਂਜੀ ਹਾਂਜੀ, ਲਾਈਟ ਵੀ ਲੱਗੀ ਹੋਈ ਹੈ ਇਹਦੇ ਬਕਾਇਦਾ, ਇਹਦੇ ਹਾਰਨ ਵੀ ਲੱਗਿਆ ਹੋਇਆ, ਹਾਰਨ ਵੀ ਇੱਧਰ, ਲਾਈਟ ਵੀ ਇੱਥੋਂ, ਠੀਕ ਹੈ। ਆ ਖੋਲ ਲਓ ਇਹਨੂੰ।
ਪਹਿਲੀ ਵਾਰ ਕਰ ਰਹੇ ਆਪਰੇਟ?
ਆ ਦੇਖੋ।
ਪਹਿਲੀ ਵਾਰ, ਪਹਿਲੀ।
ਚਲੋ ਜੀ, ਧਿਆਨ ਨਾਲ ਚਲਾਇਓ। ਤੇ ਇੱਕ ਵਿਸ਼ੇਸ਼ ਗੱਲ, ਇਹ ਇੱਕ ਸਾਲ ਦੀ ਇਹਦੀ ਗਾਰੰਟੀ ਆ। ਕੋਈ ਵੀ ਤੁਹਾਨੂੰ ਬੈਟਰੀ ਦੀ ਪ੍ਰੋਬਲਮ ਆਉਂਦੀ ਆ, ਕੋਈ ਚਾਰਜਰ ਦੀ ਪ੍ਰੋਬਲਮ ਆਉਂਦੀ ਆ, ਉਹ ਫ੍ਰੀ ਆ, ਅਲਿਮਕੋ ਵੱਲੋਂ ਰਿਪਲੇਸ ਕੀਤਾ ਜਾਊਗਾ ਜਾਂ ਉਹਨੂੰ ਰਿਪੇਅਰ ਕੀਤਾ ਜਾਊਗਾ। ਤੁਸੀਂ ਕਿਰਪਾ ਕਰਕੇ ਇਹਨੂੰ ਬਾਹਰੋਂ ਨਹੀਂ ਖੁਲਵਾਉਣਾ ਕਿਸੇ ਵੀ ਮਕੈਨਿਕ ਤੋਂ, ਜਾਂ ਬੈਟਰੀ ਇੱਧਰ ਉੱਧਰ ਨਹੀਂ ਚੇਂਜ ਕਰਾਉਣੀ। ਇੱਕ ਸਾਲ ਦੀ ਗਾਰੰਟੀ, ਉਹ ਬਿਲਕੁਲ ਫ੍ਰੀ ਹੈ ਇਹਦੇ ਵਿੱਚ।
ਗਾਰੰਟੀ ਕਾਰਡ ਵਿੱਚ ਹੀ ਹੈ?
ਹਾਂਜੀ।
ਗਾਰੰਟੀ ਕਾਰਡ ਦੇ ਵਿੱਚ ਹੀ ਹੈ?
ਮੈਂ ਗਾਰੰਟੀ ਆ।
ਵਿੱਚ ਚਾਰਜਰ ਆ ਇਹਦੇ ਵਿੱਚ।
ਇਹਦੀ ਗਾਰੰਟੀ ਮੈਂ ਆ।